ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਬਹਿਲੋਲਪੁਰ ਮਨਜੀਤ ਸਿੰਘ ਸਰਪੰਚ। ਮੈਂ ਤੇ ਪਹਿਲੇ ਸਾਰੇ ਪਿੰਡ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਉਹਨਾਂ ਨੇ ਮੈਨੂੰ ਚੁਣਿਆ, ਪਰ ਮੈਂ ਸਾਂਝਾ ਹੁਣ ਪਿੰਡ ਦਾ ਸਰਪੰਚ ਹਾਂ ਤੇ ਮੈਂ ਪਿੰਡ ਦੀ ਡਿਵੈਲਪਮੈਂਟ ਕਰਨਾ ਚਾਹੁੰਦਾ।
ਸੋ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਵਾਏ ਜਾਣੇ?
ਪਿਛਲੀ ਪੰਚਾਇਤ 'ਚ ਵੀ ਵਧੀਆ ਕੰਮ ਹੋਇਆ, ਗਲੀਆਂ ਨਾਲੀਆਂ ਜੋ ਵੀ ਕੰਮ ਕਰਾਏ ਆ ਵਧੀਆ ਕਰਾਏ ਆ। ਚਲੋ ਹੁਣ ਸਾਡੇ ਜਿਹੜੇ ਅਧੂਰੇ ਕੰਮ ਰਹਿ ਗਏ ਆ, ਕੁਛ ਗਲੀਆਂ ਦੋ ਚਾਰ ਬਣਨ ਵਾਲੀਆਂ, ਉਹਨਾਂ ਨੂੰ ਬਣਾਵਾਂਗੇ ਤੇ ਛੱਪੜ ਦਾ ਹੀ ਸਾਡਾ ਕੰਮ ਉਹ ਮੈਂ ਕਰਵਾ ਚੁੱਕਾ। ਤੇ ਅੱਗੇ ਗਰਾਊਂਡ ਦਾ, ਜਿੱਦਾਂ ਬੱਚਿਆਂ ਦਾ ਗਰਾਊਂਡ ਦਾ, ਉਹਦੇ ਵਾਸਤੇ ਮੈਂ ਵਾਲੀਬਾਲ ਨੈੱਟ ਦਾ ਪ੍ਰੋਵਾਈਡ ਕਰੇ ਕਰਨੇ ਆ, ਕੋਸ਼ਿਸ਼ ਕਰ ਰਹੇ ਹਾਂ ਵੀ ਚਲੋ ਬੱਚੇ ਸ਼ਾਮ ਨੂੰ ਖੇਡਦੇ ਆ। ਤੇ ਅਸੀਂ ਇਹੀ ਕਹਿੰਦੇ ਹਾਂ ਵੀ ਨਸ਼ਿਆਂ ਵੱਲ ਨਾ ਜਾਣ ਬੱਚੇ, ਸ਼ਾਮ ਨੂੰ ਆਪਣੇ ਉੱਥੇ ਖੇਲਣ ਗਰਾਊਂਡ ਵਿੱਚ।
ਸਰ, ਅ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਰਾਸ਼ਨ ਕਾਰਡ ਕਾਫੀ ਬਣੇ ਹੁੰਦੇ ਆ, ਉਹ ਗਰੀਬ ਤੀਕਰ ਰਾਸ਼ਨ ਜਿਹੜਾ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਇੱਦਾਂ ਸਮੱਸਿਆ ਹੈਗੀ?
ਨਹੀਂ, ਸਾਡੇ ਪਿੰਡ 'ਚ ਕਰੀਬ ਗਰੀਬ ਦੇ ਵੀ ਸਾਰਿਆਂ ਦੇ ਕਾਰਡ ਬਣੇ ਆ ਤੇ ਕੁਛ ਟਾਈਮ ਤੋਂ ਥੋੜ੍ਹੇ ਦੋ ਚਾਰ ਘਰ ਹੈ, ਉਹ ਹੁਣ ਸਾਈਡ ਨਹੀਂ ਚੱਲ ਰਹੀ। ਜਿੱਦਾਂ ਵੀ ਚਲੋ ਸਾਈਡਾਂ ਚੱਲਣਗੀਆਂ, ਅਸੀਂ ਪ੍ਰੋਵਾਈਡ ਕਰਾਂਗੇ ਪਹਿਲ ਦੇ ਆਧਾਰ 'ਤੇ।
ਸਰ, ਤੁਸੀਂ ਆਮ ਦੇਖਿਆ ਹੋਏਗਾ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਇੰਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਉਹ ਡਿਸਪੈਂਸਰੀ ਹੁੰਦੀ ਆ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਤੇ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ?
ਜੀ, ਸਾਡੇ ਪਿੰਡ 'ਚ ਮੈਂ ਕੋਸ਼ਿਸ਼ ਕਰ ਰਿਹਾ ਵੀ ਐਸਾ ਹੋਣਾ ਚਾਹੀਦਾ, ਪਰ ਹਜੇ ਤੱਕ ਨਹੀਂ ਹੋਇਆ। ਪਰ ਅਸੀਂ ਆਉਣ ਵਾਲੇ ਸਮੇਂ 'ਚ ਚਲੋ ਸਰਕਾਰ ਦੇ ਨਾਲ ਮੇ ਬੇਨਤੀ ਕਰਾਂਗੇ ਵੀ ਸਾਡੇ ਪਿੰਡ ਵਿੱਚ ਵੀ ਜਿੰਮ, ਲਾਇਬ੍ਰੇਰੀ, ਜਿੱਦਾਂ ਡਿਸਪੈਂਸਰੀ ਬਣੇ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ?
ਪਿੰਡ ਦੀ ਐਜੂਕੇਸ਼ਨ ਕਰੀਬ ਸਾਡੇ ਸ ਪੜ੍ਹੇ ਲਿਖੇ ਆ ਜਵਾਨ ਵੀ ਚਲੋ, ਪਰ ਸਾਡੇ ਸਕੂਲ ਪ੍ਰਾਇਮਰੀ ਸਕੂਲ ਤੱਕ, ਪੰਜਵੀਂ ਕਲਾਸ ਤੱਕ ਸਕੂਲ ਹੈ, ਪਰ ਅਸੀਂ ਸਰਕਾਰ ਅੱਗੇ ਰਿਕੁਐਸਟ ਕਰਾਂਗੇ ਵੀ ਅੱਠਵੀਂ ਜਾਂ ਦਸਵੀਂ ਕਲਾਸ ਤੱਕ ਸਕੂਲ ਬਣਨ।
ਤੇ ਤੁਹਾਡਾ ਕੀ ਖਿਆਲ ਹੈ ਕਿ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਜੀ ਜੀ।
ਸਟਾਫ ਠੀਕ ਆ? ਸਟਾਫ ਦੀ ਕਮੀ ਤਾਂ ਨਹੀਂ ਪਿੰਡ 'ਚ?
ਨਹੀਂ, ਸਟਾਫ ਠੀਕ ਹੈ, ਕੋਈ ਕਮੀ ਨਹੀਂ ਹੈ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਂ ਪਾਏ ਜਾਂਦੇ ਨੇ। ਪਰ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਜੀ, ਅਸੀਂ ਤੇ ਜਿਹੜੇ ਮਿਹਨਤ, ਅਸੀਂ ਤੇ ਕਹਿੰਦੇ ਆ ਵੀ ਮਿਹਨਤ ਜਿਹੜਾ ਕਰਨ ਵਾਲੇ ਆ, ਅਸੀਂ ਤੇ ਉਹਨਾਂ ਦੇ ਨਾਂ ਪਾ ਰਹੇ ਹਾਂ। ਅਤੇ ਕੁਛ ਕਈ ਤੇ ਕਰਨਾ ਵੀ ਨਹੀਂ ਚਾਹੁੰਦੇ ਵੀ ਅਸੀਂ ਨਹੀਂ ਕਰਨਾ, ਪਰ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਚਲੋ ਜਿਹਨਾਂ ਨੂੰ ਬੇਰੁਜ਼ਗਾਰ ਆ, ਜਿੱਦਾਂ ਕਈ ਦਿਹਾੜੀ ਵਾਲੇ ਆ, ਅਸੀਂ ਉਹਨਾਂ ਦੇ ਨਾਂ ਪਾ ਚੁੱਕੇ ਆ ਕਾਰਡ ਦੇ ਵਿੱਚ।
ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਨੌਜਵਾਨ ਦਾ ਜੀ ਸਾਡੇ ਤੇ ਬਹੁਤ ਹੀ ਵੈਸੇ ਜਿਹੜਾ ਯੁਵਾ ਵਰਗ ਹੈ, ਜਿੱਦਾਂ ਯੂਥ ਹੈ ਨੌਜਵਾਨ ਦਾ, ਅਸੀਂ ਬਹੁਤ ਉਹਨਾਂ ਨੇ ਮੇਰੇ ਨਾਲ ਸਪੋਰਟ ਕੀਤੀ ਹੈ। ਅਤੇ ਮੈਂ ਉਹਨਾਂ ਵਾਸਤੇ ਇਹੀ ਕਹਿੰਦਾ ਵੀ ਜਿੱਦਾਂ ਜਿੰਮ ਹਾਲ ਜਾਂ ਕੋਈ ਅੱਗੇ ਪੜ੍ਹਨਾ ਜਾਂ ਜਾਂ ਕੋਈ ਕੋਰਸ ਕਰਨਾ ਹੋਏ, ਉਹਦੇ ਵਾਸਤੇ ਅਸੀਂ ਪੰਚਾਇਤ ਪੂਰੀ ਐਗਰੀ ਹਾਂ ਵੀ ਉਹ ਆਉਣ ਸਾਡੇ ਕੋਲ ਜਾਂ ਅਸੀਂ ਉਹਨਾਂ ਦੇ ਵੱਲ ਕੋਈ ਵੀ ਕੋਈ ਕਾਰੋਬਾਰ ਜਿੱਦਾਂ ਕਰਨਾ ਹੋਏ, ਅਸੀਂ ਬਿਲਕੁਲ ਪੰਚਾਇਤ ਉਹਨਾਂ ਦੇ ਨਾਲ ਸਹਿਮਤ ਹਾਂ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਮੈਂ ਪਿੰਡ ਬਹਿਲੋਲਪੁਰ ਦੇ ਵਿੱਚ ਸਾਡੇ ਤੇ ਮਾਲਕ ਦੀ, ਚਲੋ ਬਾਬੇ ਸ੍ਰੀ ਚੰਦ ਦੀ ਕਿਰਪਾ ਵੀ ਕੋਈ ਸਾਡੇ ਇਹੋ ਜਿਹਾ ਨਸ਼ਿਆਂ ਵਾਲਾ ਕੋਈ ਕੇਸ ਨਹੀਂ ਹੈ। ਪਰ ਚਲੋ ਸਰਕਾਰ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਇਹਦੇ ਵਾਸਤੇ ਵੀ ਨਸ਼ਿਆਂ ਵਿਰੁੱਧ ਜਿਹੜੀ ਜੰਗ ਛੇੜੀ ਆ, ਵਧੀਆ ਚੀਜ਼ ਆ, ਜਿਹਦੇ ਕਰਕੇ ਚਲੋ ਕੁਛ ਲੋਕ ਡਰੇ ਵੀ ਆ ਇਹਦੇ ਕਰਕੇ, ਨਸ਼ਿਆਂ ਕਰਕੇ, ਵੀ ਜਿੱਦਾਂ ਸਰਕਾਰ ਨੇ ਅਹਿਮ ਮੁੱਦਾ ਚੁੱਕਿਆ ਬਹੁਤ ਵਧੀਆ ਗੰਭੀਰ ਦੇ ਨਾਲ, ਤੋ ਅਸੀਂ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ।
ਅ- ਆਪ ਜੀ ਦਾ ਪਿੰਡ ਬਿਲਕੁਲ ਠੀਕ ਆ, ਕੋਈ ਨਸ਼ੇ ਦੀ ਇੱਦਾਂ ਦੀ ਗੱਲ?
ਜੀ ਬਿਲਕੁਲ ਬਿਲਕੁਲ ਠੀਕ ਹੈ ਜੀ।
ਸਰ, ਅ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ ਨੇ, ਸੋ ਗਰੀਬ ਤੀਕਾਂ ਕਿਤੇ ਨਾ ਕਿਤੇ ਧੜੇਬੰਦੀ ਦੀਆਂ ਪੁੱਛਦਾ ਨਹੀਂ ਹੁੰਦੀਆਂ, ਸੋ ਆਪ ਜੀ ਦੀ ਅਗਵਾਈ 'ਤੇ ਕਿਵੇਂ ਉਪਰਾਲਾ ਕੀਤਾ ਜਾਏਗਾ?
ਇਹ ਧੜੇਬੰਦੀਆਂ ਇਲੈਕਸ਼ਨ ਟਾਈਮ ਚਲੋ ਸਾਡੇ, ਮੈਂ ਤੇ ਆਪਣੇ ਪਿੰਡ ਦੀ ਬਹੁਤ ਹੀ ਵਧੀਆ ਸਾਡਾ ਪਿੰਡ ਆ, ਇਲੈਕਸ਼ਨ ਟਾਈਮ ਤੇ ਚਲੋ ਹੁੰਦਾ ਸਾਡੇ ਇੱਕ ਦੋ ਮਹੀਨੇ ਬਾਅਦ 'ਚ ਬਿਲਕੁਲ ਭਾਈਚਾਰੇ ਦੇ ਨਾਲ ਸਾਡੇ ਬਹਿਲੋਲਪੁਰ 'ਚ ਕੰਮ ਚੱਲਦਾ, ਕੋਈ ਦਿੱਕਤ ਨਹੀਂ ਆਉਂਦੀ ਵੀ ਕਿਸੇ ਨੇ ਜਿੱਦਾਂ ਸਰਪੰਚ ਨੂੰ ਕੰਮ ਨਹੀਂ ਕਰਨ ਦੇਣੇ ਜਾਂ ਕੁਛ ਨਹੀਂ। ਮੈਂ ਤਾਂ ਬਹੁਤ ਵਧੀਆ ਸਪੋਰਟ ਕਰ ਰਿਹਾ ਪਿੰਡ ਦੀ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ ਹੋ?
ਸਰਪੰਚ ਦੀ ਜ਼ਿੰਮੇਵਾਰੀ ਇਹ ਆ ਵੀ ਥਾਣੇ ਤੱਕ ਨਾ ਜਾਇਆ ਜਾਏ। ਸਭ ਤੋਂ ਪਹਿਲੇ ਆਪਣੇ ਲੇਵਲ ਦੇ ਵਿੱਚ ਹੀ ਦੋਨਾਂ ਧਿਰਾਂ ਨੂੰ ਪਹਿਲੇ ਤੇ ਉਹਨਾਂ ਦੀ ਗੱਲਬਾਤ ਸੁਣੋ ਵੀ ਕੀ ਗੱਲਬਾਤ ਹੈ, ਤੇ ਆਪਣੇ ਬੈਠ ਕੇ ਹੀ ਸਮਝੌਤਾ ਜਿਹੜਾ ਪਿੰਡ ਦੇ ਵਿੱਚ ਹੀ ਨਿਬੜਿਆ ਜਾਏ। ਥਾਣੇ ਜਾਣ ਦੇ ਨਾਲ ਪਿੰਡ ਦੀ ਇੱਕ ਤੇ ਬੇਇੱਜ਼ਤੀ ਹੁੰਦੀ ਹੈ, ਤੇ ਅਸੀਂ ਤੇ ਚਲੋ ਜਦੋਂ ਦੇ ਬਣੇ ਆ, ਅਸੀਂ ਥਾਣੇ ਤੱਕ ਗੱਲ ਜਾਣ ਨਹੀਂ ਦਿੱਤੀ, ਆਪਣੇ ਪਿੰਡ 'ਚ ਹੀ ਬਹਿ ਕੇ ਗੱਲ ਮੁਕਾ ਦਈਦਾ।
ਸਰ, ਜਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਪਹਿਲ ਦੇ ਆਧਾਰ ਤੇ ਇੱਕ ਤੇ ਅਸੀਂ ਛੱਪੜ ਦਾ ਕੰਮ ਕਰਾਇਆ ਵੀ ਪਾਣੀ ਗੰਦਗੀ ਕਰਕੇ ਬਿਮਾਰੀਆਂ ਪਿੰਡ 'ਚ ਹੁੰਦੀਆਂ, ਉਹਦੇ ਕਰਕੇ ਅਸੀਂ ਡਰਾਈ ਬਿਲਕੁਲ ਕਰਕੇ ਛੱਪੜ ਦਾ ਕੰਮ ਕਰਾਇਆ। ਸਾਂਝੀਆਂ ਥਾਵਾਂ ਤੇ ਅਸੀਂ ਕੁਰਸੀਆਂ ਲਵਾਈਆਂ ਸਾਰੇ, ਲਾਈਟਾਂ ਅਸੀਂ ਪੂਰੇ ਪਿੰਡ ਦੇ ਆਲੇ ਦੁਆਲੇ ਲਵਾ ਚੁੱਕੇ ਹਾਂ। ਫਿਰ ਸ਼ਮਸ਼ਾਨ ਘਾਟ 'ਚ ਅਸੀਂ ਇੱਕ ਸ਼ੈੱਡ ਪਵਾਈ ਆ ਥੋੜ੍ਹੀ, ਜਿੱਦਾਂ ਗਰਮੀ ਦੇ ਟਾਈਮ ਜਾਂ ਬਰਸਾਤ ਦੇ ਟਾਈਮ 'ਚ ਜੇ ਕੋਈ ਗੱਲਬਾਤ ਹੋ ਜੇ ਤੇ ਖਲੋਣ ਨੂੰ ਨਹੀਂ, ਅਸੀਂ ਸ਼ੈੱਡ ਬਣਾ ਬਣਾਈ ਉੱਥੇ। ਤੇ ਵਧੀਆ ਉਪਰਾਲਾ ਅਸੀਂ ਕਰ ਰਹੇ ਹਾਂ ਵੀ ਕੋਈ ਪਿੰਡ ਦੀ ਡਿਵੈਲਪਮੈਂਟ ਵਧੀਆ ਹੋਏ।
ਸਰ, ਪਿੰਡ ਦੇ ਲੋਕਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਹੋਈ ਅਰਦਾਸ ਹੈ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਵੀ ਸਰਪੰਚ ਇਕੱਲਾ ਨਹੀਂ ਹੁੰਦਾ ਕੰਮ ਕਰਨ ਵਾਲਾ, ਸਰਪੰਚ ਦੇ ਨਾਲ ਪੂਰਾ ਪਿੰਡ ਸਹਿਯੋਗ ਕਰੇ ਤੇ ਤਾਂ ਹੀ ਡਿਵੈਲਪਮੈਂਟ ਹੋ ਸਕਦੀ ਹੈ ਪਿੰਡ ਦੀ। ਹਰ ਵ- ਜ- ਆਦਮੀ ਨੂੰ ਸਰਪੰਚ ਦਾ ਸਹਿਯੋਗ ਦੇਣਾ ਚਾਹੀਦਾ, ਤਾਂ ਹੀ ਅੱਗੇ ਪਿੰਡ ਦੀ ਡਿਵੈਲਪਮੈਂਟ ਹੋ ਹੋ ਸਕੇ।